ਹਾਂਜੀ, ਅੱਜ ਲੱਗੇ ਹਾਂ ਆਪਾਂ ਭਰਾਵੋ ਪੀ ਆਰ ਇੱਕ ਸੌ ਛੱਬੀ ਦਾ ਬੀਜ ਝਾੜਨ। ਆਪਾਂ ਨੇ ਇਸ ਵਾਰੀ ਫਾਊਂਡੇਸ਼ਨ ਬੀਜ ਲਿਆ ਸੀਗਾ ਅਤੇ ਇਸ ਕਰਕੇ ਮੈਂ ਕਿਹਾ ਚਲੋ ਦੋ ਕੁ ਮਣ ਦੇ ਏਰੀਏ 'ਚ ਬੀਜ ਝਾੜ ਲੈਂਦੇ ਹਾਂ, ਮੂਹਰੇ ਫਿਰ ਮਹਿੰਗਾ ਮਿਲਦਾ ਗਾ ਸੀਜ਼ਨ ਦੇ ਵਿੱਚ।
ਪਰਾਲੀ ਆਪਾਂ ਸਾਰੀ ਨਾ ਉਹਦੇ ਵਿੱਚ ਸੁੱਟਾਂਗੇ, ਚੱਕ ਦਾਂਗੇ ਜਾ ਕੇ।
ਵਰਾਇਟੀ ਬਹੁਤ ਵਧੀਆ ਹੈਗੀ, ਇਹ ਕਿਸਾਨਾਂ ਦੇ ਪੱਖੀ ਵਰਾਇਟੀ ਹੈਗੀ, ਪਰ ਇਹਨੂੰ ਇਸ ਵਾਰੀ ਕਾਫੀ ਬਦਨਾਮ ਕਰਿਆ ਗਾ ਹੈ ਨਾ, ਸੈਲਰਾਂ ਵਾਲਿਆਂ ਨੇ ਕਹਿ ਲਓ ਜਾਂ ਹੋਰ, ਰੱਜ ਕੇ ਇਹਨੂੰ ਭੰਡਿਆ ਗਾ, ਕਿਉਂਕਿ ਇਹਦੇ ਨਾਲ ਜੇ ਦੇਖੀਏ ਇੱਕ ਸਪਰੇਅ ਨਾਲ ਪੱਕ ਜਾਂਦਾ ਅਤੇ ਸਮਾਂ ਵੀ ਬਹੁਤ ਘੱਟ ਲੈਂਦਾ ਹੈਗਾ।
ਨਾ ਬਣ ਬੰਦਾ ਵੀ ਭੌਂ ਜਾਂਦਾ ਸਾਡੇ ਮੁੰਡਿਆ, ਚਾਰ ਪੰਜ ਗੱਲਾਂ ਹੋ ਜਾਣੀਆਂ ਨੇ, ਹੋ ਜਾਣਾ ਮੁੰਡਿਆ।
ਅਤੇ ਜਿਹੜੇ ਇਹਨੂੰ ਬਦਨਾਮ ਕਰਨ ਦਾ ਜਿਹੜਾ ਵੱਡਾ ਕਾਰਨ ਹੈਗਾ, ਉਹ ਹੈਗਾ ਗਾ ਵੀ ਇਹ 'ਤੇ ਸਪਰੇਹਾਂ ਬਹੁਤ ਘੱਟ ਹੁੰਦੀਆਂ, ਜਿਹਦੇ ਨਾਲ ਜਿਹੜਾ ਇਹ ਪੈਸਟੀਸਾਈਡ ਦਾ ਬਿਜ਼ਨਸ ਆ, ਬਹੁਤ ਵੱਡਾ ਬਿਜ਼ਨਸ ਆ ਹੈ ਨਾ ਇਹ, ਅਤੇ ਇਹਨੂੰ ਬਹੁਤ ਘਾਟਾ ਪੈਂਦਾ ਗਾ।
ਆ ਪਰਾਲੀ ਦੇ ਖਾਣਾ ਹੀ ਸਾਨੂੰ ਹੋ ਜਾਣਾ ਗਾ। ਤੇ ਵਾਹਵਾ ਪੈ ਜਾਂਦੀ ਆ ਪਰਾਲੀ,
ਅੱਗੇ ਵੀ ਜੇ ਇਹ ਲੱਗਦੀ ਆ ਤਾਂ ਕਿਉਂ ਇਹ ਇੱਕ ਸਪਰੇਅ ਨਾਲ ਪੱਕ ਜਾਂਦਾ, ਦੂਸਰੀਆਂ ਵਰਾਇਟੀਆਂ ਤਿੰਨ ਤਿੰਨ ਚਾਰ ਚਾਰ ਸਪਰੇਆਂ ਹੁੰਦੀਆਂ।
ਜਦੋਂ ਤਾਂ ਲੰਘੀ ਨਾ ਆਈ ਗਰਮੀ ਧੁੱਪ ਨਹੀਂ ਪੈਂਦੀ।
ਇਹੀ ਕਾਰਨ ਆ ਵੀ ਇਹਨੂੰ ਇਸ ਵਾਰੀ ਬਦਨਾਮ ਬਹੁਤ ਕੀਤਾ ਜਾ ਰਿਹਾ ਹੈਗਾ।
ਹੁਣ ਆਪਾਂ ਪਿਛਲੇ ਸਾਲ ਸਿੱਟੀ ਸੀ ਉਹਦੇ ਤੇ ਦੂਜੀ ਸੀ ਪਰਾਲੀ ਉਹ।
ਅਤੇ ਆਪਾਂ ਬੀਜ ਝਾੜਦੇ ਹਾਂ ਨਾ, ਮੂਹਰੇ ਸਮਾਂ ਜਿਹੋ ਜਿਹਾ ਹੋਇਆ ਚਲੋ ਇਹੋ ਜਿਹਾ ਦੇਖਾਂਗੇ। ਅਤੇ ਸਾਰੇ ਭਰਾਵਾਂ ਨੂੰ ਕਹਿਣਾ ਮੈਂ ਤਾਂ ਇਹੀ ਵੀ ਆਪਾਂ ਆਪਦੇ ਜੋਗਾ ਘਰ ਦਾ ਬੀਜ ਜ਼ਰੂਰ ਝਾੜੀਏ, ਕਿਉਂ ਆਪਣੇ ਹੱਥੀਂ ਤਿਆਰ ਕੀਤੀ ਹੋਈ ਚੀਜ਼ ਨਾਲ ਦੀ ਰੀਸ ਨਹੀਂ ਹੁੰਦੀ ਗੀ।
ਅੱਛਾ
ਜਿਹੜੀ ਆਪਾਂ ਆਪਣੇ ਹੱਥੀਂ ਕਿਸੇ ਵੀ ਫਸਲ ਦਾ ਬੀਜ ਤਿਆਰ ਕਰ ਲੈਣਾ, ਉਹਦੇ ਨਾਲ ਦੀ ਰੀਸ ਨਹੀਂ ਗੀ।
ਯਾਰ ਪਰਾਲੀ ਦਾ ਕੀ ਨਜ਼ਾਰਾ, ਪਰਾਲੀ ਆਉਂ ਆ। ਨੇੜੇ ਆ ਜਾ ਮੁੰਡਾ, ਨੇੜੇ ਤੁਰਿਆ ਤੁਰਿਆ ਤੁਰਿਆ
ਅਤੇ ਅਸੀਂ ਵਿਹਲੇ ਸੀ ਅੱਜ, ਅਤੇ ਮੈਂ ਕਿਹਾ ਚਲੋ ਬੀਜ ਝਾੜ ਲਈਏ, ਅਤੇ ਇਸ ਸੰਬੰਧੀ ਮੈਂ ਕੁਛ ਦਿਲ ਦੇ ਵਲਵਲੇ ਤੁਹਾਡੇ ਨਾਲ ਸਾਂਝੇ ਕਰ ਰਿਹਾ ਗਾ, ਸੁਣਿਓ ਜ਼ਰੂਰ ਜੀ।
ਲੈ ਆ ਨੇੜੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਲੱਗੇ ਆ ਆਪਾਂ ਪੀ ਆਰ ਇੱਕ ਸੌ ਛੱਬੀ ਦਾ ਬੀਜ ਝਾੜਨ। ਇਹ ਆਪਾਂ ਐਤਕੀ ਫਾਊਂਡੇਸ਼ਨ ਵੀ ਲੈ ਲਿਆ ਸੀਗਾ ਤੇ ਉਹਦਾ ਕਰਕੇ ਫਿਰ ਇਹ ਅੱਜ ਆਪਾਂ ਲੱਗੇ ਆ ਝਾੜਨ। ਤਕਰੀਬਨ ਦੋ ਕੁ ਮਣ ਵੀ ਝਾੜਾਂਗੇ ਆਪਾਂ ਇਹ। ਤੇ ਬੀਜ ਦੀ ਕੁਆਲਿਟੀ ਦੇਖੋ, ਬਹੁਤ ਸੋਹਣਾ ਐਨ ਮੋਤੀਆਂ ਵਰਗਾ ਪਿਆ ਗਾ। ਤੇ ਜਿਹੜਾ ਵਧੀਆ ਸਿਹਤਮੰਦ ਸੀਗਾ ਆਪਣਾ ਖੇਤ, ਉਹਦੇ ਚੋਂ ਝਾੜਨ ਲੱਗੇ ਆ ਆਪਾਂ। ਤੇ ਦੋ ਕੁ ਮਣ ਦੇ ਏਰੀਏ 'ਚ ਆਪਾਂ ਅੱਜ ਇਹ ਝਾੜਾਂਗੇ। ਇਹ ਬੀਜ ਸੀਗਾ ਆਪਣੇ ਕੋਲੇ ਫਾਊਂਡੇਸ਼ਨ, ਤੇ ਪਿਛਲੀ ਵਾਰੀ ਥੋੜਾ ਜਿਹਾ ਆਪਾਂ ਨੂੰ ਚੱਕਰ ਪੈ ਗਿਆ ਸੀ, ਉਹਦਾ ਕਰਕੇ ਆਪਾਂ ਤੋਂ ਝਾੜਿਆ ਨਹੀਂ ਗਿਆ, ਨਹੀਂ ਤਾਂ ਆਪਾਂ ਹਰੇਕ ਸਾਲ ਝਾੜ ਕੇ ਰੱਖਦੇ ਆ। ਮੇਰੀ ਕਿਸਾਨ ਭਰਾਵਾਂ ਨੂੰ ਵੀ ਇਹੀ ਅਪੀਲ ਆ ਵੀ ਆਪਾਂ ਜਿੰਨਾ ਕੁ ਵਾਹਣ ਬੀਜਣਾ, ਕਮ ਸੇ ਕਮ ਓਨਾ ਕੁ ਤਾਂ ਝੋਨਾ ਆਪਾਂ ਆਪਣੇ ਵਾਸਤੇ ਝਾੜ ਲਈਏ, ਕਿਉਂਕਿ ਆਪਾਂ ਨੂੰ ਪਤਾ ਆਪਣਾ ਖੇਤ ਦਾ ਕਿਹੜਾ ਵੀ ਬਿਮਾਰੀ ਰਹਿਤ ਆ ਹਨਾ। ਉਸ ਖੇਤ ਦੇ ਵਿੱਚੋਂ ਆਪਾਂ ਉਹ ਏਰੀਆ ਦੇਖ ਕੇ ਆਪਦਾ ਘਰ ਦਾ ਵੀ ਰੱਖੀਏ। ਬਾਅਦ 'ਚ ਆਪਾਂ ਨੂੰ ਇਹੀ ਵੀ ਗੱਟਿਆਂ ਦੇ ਵਿੱਚ ਆਪਦੇ ਮਾਰ ਕੇ ਲਾ ਕੇ ਫਰਮਾਂ ਵਾਲੇ ਸੱਠ ਸੱਠ ਸੱਤਰ ਸੱਤਰ ਰੁਪਈਏ ਕਿੱਲੋ ਵੇਚਦੇ ਨੇ। ਪਰਾਰ ਤਾਂ ਆਪਾਂ ਨੂੰ ਤਿੰਨ ਤਿੰਨ ਹਜ਼ਾਰ ਤੱਕ ਗੱਟਾ ਮਿਲਿਆ ਗਾ ਇਹਦਾ ਪੀ ਆਰ ਇੱਕ ਸੌ ਛੱਬੀ ਦਾ। ਸੋ ਮੇਰੀ ਤਾਂ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਆ ਵੀ ਆਪਾਂ ਆਪਦਾ ਕਣਕ ਆ, ਝੋਨਾ, ਆਲੂ ਆ, ਕੋਈ ਵੀ ਫਸਲ ਆ, ਉਹਦਾ ਬੀਜ ਆਪਾਂ ਆਪਦਾ ਆਪ ਤਿਆਰ ਕਰੀਏ। ਝੋਨੇ ਦਾ ਤਾਂ ਖਾਸ ਕਰਕੇ ਆਪਾਂ ਬੀਜ ਝਾੜ ਲਈਏ, ਠੀਕ ਆ ਨਾ। ਆਪਾਂ ਨੂੰ ਪਤਾ ਹੁੰਦਾ ਵੀ ਕਿਹੜਾ ਬੀਜ ਆਪਣਾ ਕਿਵੇਂ ਆ, ਨਵਾਂ ਗਾ ਪੁਰਾਣਾ ਗਾ। ਵਧੀਆ ਸਿਹਤਮੰਦ ਖੇਤ ਆਪਾਂ ਝਾੜੀਏ। ਉਹਦੇ ਚੋਂ ਪਹਿਲਾਂ ਜਿਹੜੇ ਵੱਡੇ ਛੋਟੇ ਬੂਝੇ ਹੁੰਦੇ ਆਗੇ, ਉਹ ਆਪਾਂ ਅੱਡ ਕਰ ਦਈਏ, ਟਰੀਟ ਕਰਕੇ ਪਹਿਲਾਂ ਆਪਾਂ ਇਹਦੀ ਪਨੀਰੀ ਬੀਜੀਏ ਹਨਾ, ਫੇਰ ਹੀ ਫਾਇਦਾ ਹੈਗਾ। ਨਹੀਂ ਮਗਰੋਂ ਤਾਂ ਫਿਰ ਜੇ ਆਪਾਂ ਸਿੱਧਾ ਪੰਜਾਬੀ 'ਚ ਕਹੀਏ, ਗਲ ਥਾਣੀ ਦੀ ਪਜਾਮਾ ਹੀ ਲਹਿੰਦਾ ਹੈਗਾ। ਆਪਾਂ ਨੂੰ ਸੱਠ ਸੱਠ ਸੱਤਰ ਸੱਤਰ ਰੁਪਏ ਕਿਲੋ ਇਹੀ ਬੀ ਹੁੰਦਾ, ਆਪਣੇ ਖੇਤਾਂ ਦਾ ਹੀ ਬੀ ਆ। ਇਹੀ ਆਪਾਂ ਨੂੰ ਗੱਟਿਆਂ 'ਚ ਪਾ ਕੇ ਪੈਕ ਕਰਕੇ ਸੱਠ ਸੱਠ ਸੱਤਰ ਸੱਤਰ ਰੁਪਏ ਕਿਲੋ ਸੀਡ ਦਿੰਦੇ ਨੇ। ਤੇ ਆਪਾਂ ਇਹ ਝਾੜਦੇ ਆਂਗੇ, ਆਪਾਂ ਦੋ ਸੱਟਾਂ ਦਾ ਵੀ ਝਾੜਦੇ ਆਂਗੇ। ਦੋ ਸੱਟਾਂ ਤੋਂ ਬਾਅਦ ਤੀਜੀ ਸੱਟ ਨਹੀਂ ਲਾਉਂਦੇਗੇ। ਜਿਹੜਾ ਰਹਿ ਜਾਊਗਾ ਕੋਈ ਨਹੀਂ ਪੰਜ ਚਾਰ ਕਿਲੋ, ਉਹਦਾ ਕੋਈ ਚੱਕਰ ਨਹੀਂ, ਵਧੀਆ ਸਿਹਤਮੰਦ ਵੀ ਆਪਾਂ ਤਿਆਰ ਕਰਨਾ ਹੈਗਾ। ਤੇ ਦੋ ਸੱਟਾਂ ਦਾ ਹੀ ਆਪਾਂ ਵੀ ਝਾੜਦੇ ਆਂ, ਵਿੱਚ ਭਰਾ ਇੱਕ ਸੱਟ ਦਾ ਵੀ ਝਾੜਦੇ ਹੈਗੇ, ਜਾਂਦੀ ਆਪਾਂ ਦੋ ਸੱਟਾਂ ਦਾ ਵੀ ਤਾਂ ਝਾੜਦੇ ਆਂਗੇ। ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ ਸਾਰੇ।